ਪੰਜਾਬ ਸਰਕਾਰ ਨੇ ਹਾਊਸ ਤੇ ਪ੍ਰਾਪਰਟੀ ਟੈਕਸ ਨਾਲ ਜੁੜੀ ਵਨ ਟਾਈਮ ਸੈਟਲਮੈਂਟ ਓਟੀਐੱਸ ਸਕੀਮ ਦੀ ਸਮਾਂ ਸੀਮਾ ਵਿੱਚ ਵਾਧਾ ਕਰ ਦਿੱਤਾ ਹੈ। ਸਥਾਨਕ ਸਰਕਾਰਾਂ ਵਿਭਾਗ ਵੱਲੋਂ ਇਸ ਸੰਬੰਧ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇਸ ਤਹਿਤ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਜਿਨ੍ਹਾਂ ਲੋਕਾਂ ਨੇ ਹਾਊਸ ਟੈਕਸ ਜਾਂ ਪ੍ਰਾਪਰਟੀ ਟੈਕਸ ਅਦਾ ਨਹੀਂ ਕੀਤਾ ਜਾਂ ਫਿਰ ਇਸ ਦਾ ਕੁਝ ਹਿੱਸਾ ਅਦਾ ਕੀਤਾ ਹੈ, ਉਹਨਾਂ ਨੂੰ ਇੱਕ ਮੁਸ਼ਤ ਰਾਸ਼ੀ ਅਦਾ ਕਰਨ ਤੇ ਰਾਹਤ ਦਿੱਤੀ ਜਾ ਰਹੀ ਹੈ। ਇਸ ਸੰਬੰਧੀ ਨਗਰ ਨਿਗਮ ਅੰਮ੍ਰਿਤਸਰ ਦੇ ਐਡੀਸ਼ਨਲ ਕਮਿਸ਼ਨਰ ਵਿਸ਼ਾਲ ਵਧਾਵਨ ਨੇ ਆਖਿਆ ਕਿ ਸ਼ਹਿਰ ਵਾਸੀਆਂ ਨੂੰ ਇਸ ਸਕੀਮ ਦਾ ਫਾਇਦਾ ਲੈਣਾ ਚਾਹੀਦਾ ਹੈ। ਉਹਨਾਂ ਆਖਿਆ ਕਿ ਜਿਨ੍ਹਾਂ ਲੋਕਾਂ ਨੇ ਪ੍ਰਾਪਰਟੀ ਟੈਕਸ ਨਹੀਂ ਭਰਿਆ ਜਾਂ ਕੁਝ ਕਿਸ਼ਤਾਂ ਭਰੀਆਂ ਹਨ, ਉਹ ਬਿਨਾਂ ਵਿਆਜ ਤੋਂ ਇੱਕ ਵਾਰੀ ਪੂਰਾ ਆਪਣਾ ਪ੍ਰਾਪਰਟੀ ਟੈਕਸ ਭਰ ਸਕਦੇ ਹਨ ਅਤੇ ਸਕੀਮ ਦਾ ਫਾਇਦਾ ਲੈ ਸਕਦੇ ਹਨ। ਉਹਨਾਂ ਨੇ ਆਖਿਆ ਕਿ ਇਕੱਤੀ ਜੁਲਾਈ ਤੱਕ ਪ੍ਰਾਪਰਟੀ ਟੈਕਸ ਭਰਿਆ ਜਾ ਸਕਦਾ ਹੈ।
ਦੇਖੋ ਜੀ, ਪੰਜਾਬ ਸਰਕਾਰ ਨੇ ਬੜੀ ਵਧੀਆ ਇੱਕ ਐਮਨੈਸਟੀ ਸਕੀਮ ਲਿਆਂਦੀ ਹੈ ਲੋਕਾਂ ਵਾਸਤੇ। ਇਹਦਾ ਫਾਇਦਾ ਲੈ ਲੈਣ, ਇਹਦਾ ਲਾਭ ਉਠਾ ਲੈਣ। ਅੱਗੇ ਲੋਕ ਕਹਿੰਦੇ ਸੀ ਕਿ ਅਸੀਂ ਟੈਕਸ ਨਹੀਂ ਭਰਿਆ, ਜਿਹਨਾਂ ਨੇ ਕਾਫੀ ਸਾਲਾਂ ਤੋਂ ਟੈਕਸ ਨਹੀਂ ਭਰਿਆ, ਜ਼ਿਆਦਾਤਰ ਹਾਊਸ ਹੋਲਡ ਹੈਗੇ ਆ, ਜਿਨ੍ਹਾਂ ਦਾ ਕਿਸੇ ਦਾ ਕਮਰਸ਼ੀਅਲ ਦਾ ਵੀ ਰਹਿ ਗਿਆ। ਇਹਦੇ ਵਿੱਚ ਪੈਨਲਟੀ ਅਤੇ ਪ੍ਰੋ ਇੰਟਰਸਟ ਪਾ ਕੇ ਕਾਫੀ ਹੈਵੀ ਅਮਾਊਂਟ ਬਣ ਜਾਂਦਾ ਸੀ। ਹੁਣ ਸਰਕਾਰ ਨੇ ਲੋਕਾਂ ਦੇ ਹਿੱਤ ਨੂੰ ਧਿਆਨ 'ਚ ਰੱਖਦੇ ਕਿ ਲੋਕਾਂ ਕੋਲ ਜਿੰਨਾ ਕੋਲ ਰਹਿ ਗਿਆ, ਗਲਤੀਆਂ ਰਹਿ ਗਿਆ, ਕਿਸੇ ਤਰ੍ਹਾਂ ਰਹਿ ਗਿਆ, ਕਿਉਂਕਿ ਇਹਦੇ ਵਿੱਚ ਸੈਲਫ ਅਸੈਸਮੈਂਟ ਟੈਕਸ ਹੈ। ਕਈਆਂ ਨੂੰ ਨਹੀਂ ਪਤਾ ਕਿ ਇਹ ਸੈਲਫ ਅਸੈਸਮੈਂਟ ਟੈਕਸ ਹੈਗਾ, ਕਿਉਂਕਿ ਇਹ ਸੈਲਫ ਅਸੈਸਮੈਂਟ ਹੈ, ਲੋਕਾਂ ਨੇ ਆਪ ਆਪਣਾ ਟੈਕਸ ਆਪ ਭਰਨਾ। ਇਸ ਲਈ ਸਰਕਾਰ ਨੇ ਇੱਕ ਐਮਨਿਸਟੀ ਸਕੀਮ ਲਿਆਂਦੀ ਹੈ ਕਿ ਇਕੱਤੀ ਜੁਲਾਈ ਤੱਕ ਇਸ ਨੂੰ ਟੈਕਸ ਭਰ ਦੇਣ, ਇਹਦੇ 'ਤੇ ਕੋਈ ਵੀ ਪੈਨਲਟੀ ਤੇ ਇੰਟਰਸਟ ਨਹੀਂ ਲੱਗੇਗਾ। ਮਤਲਬ ਜਿੰਨਾ ਟੈਕਸ ਬਣਦਾ ਬਸ ਉਨਾ ਹੀ ਲਿੱਤਾ ਜਾਏਗਾ। ਅਗਰ ਇਕੱਤੀ ਜੁਲਾਈ ਤੋਂ ਬਾਅਦ ਭਰਦੇ ਆ, ਫਿਰ ਉਹ 'ਤੇ ਪੈਨਲਟੀ ਇੰਟਰਸਟ ਲੱਗੇਗਾ ਪਿਛਲਾ ਵੀ। ਹੁਣ ਪਿਛਲਾ ਟਿਲ ਡੇਟ ਪਿਛਲਾ ਵੀ ਜਿੰਨਾ ਹੈਗਾ ਸਾਰਾ ਹੀ ਮਾਫ। ਇੰਨੀ ਵਧੀਆ ਮਤਲਬ ਸਕੀਮ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੰਨ ਕੇ ਚੱਲੋ ਅਗਰ ਕਿਸੇ ਦਾ ਤੇਰ੍ਹਾਂ ਚੋਂ ਲੈ ਕੇ ਹੁਣ ਤੱਕ ਕਿਸੇ ਦਾ ਟੈਕਸ ਇੱਕ ਲੱਖ ਬਣਦਾ ਹੈ, ਤੇ ਇੱਕ ਲੱਖ ਹੀ ਉੱਤੇ ਪੈਨਲਟੀ ਇੰਟਰਸਟ ਪੈਂਦਾ ਸੀ ਲਗਭਗ ਅੱਜ ਦੀ ਡੇਟ 'ਚ ਇੱਕ। ਹੁਣ ਜੇ ਉਹ ਪੇ ਉਹਨੂੰ ਕਰਨਾ ਪੈਂਦਾ ਸਕੀਮ ਤੋਂ ਬਗੈਰ, ਤਾਂ ਉਹਨੂੰ ਪੇ ਕਰਨਾ ਪੈਂਦਾ ਸੀ ਦੋ ਲੱਖ, ਪਰ ਹੁਣ ਜੋ ਸਕੀਮ ਆ ਗਈ ਤਾਂ ਇਹਨੂੰ ਲੱਖ ਹੀ ਭਰਨਾ ਪਊਗਾ। ਲੱਖ ਪੈਨਲਟੀ ਇੰਟਰਸਟ ਸਰਕਾਰ ਵੱਲੋਂ ਵੇਵ ਕਰਦਾ। ਇਸੇ ਸਕੀਮ ਦਾ ਲਾਭ ਲਿਓ। ਸਕੀਮ ਇਕੱਤੀ ਜੁਲਾਈ ਤੱਕ ਵੈਲਿਡ ਹੈ। ਵੱਧ ਤੋਂ ਵੱਧ ਟੈਕਸ ਭਰੋ ਔਰ ਜਿੰਨਾ ਆਪਣਾ ਰੈਗੂਲਾਈਜ਼ ਹੋ ਜਾਓ, ਜਿੰਨਾ ਵੀ ਟੈਕਸ ਤੁਹਾਡਾ ਬਣਦਾ, ਜੋ ਵੀ ਬਣਦਾ, ਜਿਹਨੇ ਨਹੀਂ ਭਰਿਆ ਆਪਣਾ ਦੇ ਕੇ ਇੱਕੋ ਵਾਰੀ ਰੈਗੂਲਾਈਜ਼ ਕਰ ਲਓ, ਆਪਣੀ ਬਿਲਡਿੰਗ ਨੂੰ ਰੈਗੂਲਾਈਜ਼ ਚ ਲਿਆਓ, ਕਿਉਂਕਿ ਤੁਹਾਨੂੰ ਕਦੀ ਵੀ ਅੱਗੇ ਤੋਂ ਜਗ੍ਹਾ ਵੇਚਣੀ ਹੈ, ਕੋਈ ਬਿਜਲੀ ਦਾ ਕਨੈਕਸ਼ਨ ਲੈਣਾ ਹੈ, ਕੋਈ ਨਕਸ਼ਾ ਹੈ, ਤੁਹਾਨੂੰ ਸਾਰਿਆਂ ਨੇ ਪ੍ਰਾਪਰਟੀ ਟੈਕਸ ਦੀ ਰਸੀਦ ਮੰਗਣੀ ਹੈ। ਅਗਰ ਤੁਸੀਂ ਪੇ ਕੀਤਾ ਹੋਏਗਾ ਤਾਂ ਤੁਹਾਡਾ ਬਹੁਤ ਬੈਨੀਫਿਟ ਹੋਏਗਾ। ਇਸ ਲਈ ਮੈਂ ਇੱਕ ਵਾਰੀ ਫੇਰ ਰਿਕੁਐਸਟ ਕਰਨਾ ਲੋਕਾਂ ਨੂੰ ਕਿ ਇਹ ਐਮਨਿਸਟੀ ਸਕੀਮ ਦਾ ਫਾਇਦਾ ਲੈਣ ਸਰਕਾਰ ਦਾ।
ਪੰਦਰਾਂ ਮਈ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਅਤੇ ਉਹਨਾਂ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਲੋਕਾਂ ਨੇ ਅਜੇ ਤੱਕ ਪ੍ਰਾਪਰਟੀ ਟੈਕਸ ਨਹੀਂ ਭਰਿਆ ਜਾਂ ਦੋ ਚਾਰ ਕਿਸ਼ਤਾਂ ਭਰੀਆਂ ਅਤੇ ਉਸ ਤੋਂ ਬਾਅਦ ਉਹਨਾਂ ਪ੍ਰਾਪਰਟੀ ਟੈਕਸ ਨਹੀਂ ਭਰਿਆ। ਤਾਂ ਗੱਲਬਾਤ ਕਰਦਿਆਂ ਹੋਇਆਂ ਅਸਿਸਟੈਂਟ ਕਮਿਸ਼ਨਰ ਵਿਸ਼ਾਲ ਵਧਾਵਨ ਨੇ ਆਖਿਆ ਕਿ ਇਕੱਤੀ ਜੁਲਾਈ ਤੱਕ ਉਹ ਲੋਕ ਆਪਣਾ ਪ੍ਰਾਪਰਟੀ ਟੈਕਸ ਭਰ ਸਕਦੇ ਹਨ। ਉਹਨਾਂ ਨੇ ਆਖਿਆ ਕਿ ਜਿਹੜਾ ਲੋਕਾਂ ਨੂੰ ਜੁਰਮਾਨਾ ਲੱਗਣਾ ਸੀ, ਉਹ ਵੀ ਬਿਲਕੁਲ ਨਹੀਂ ਲੱਗੇਗਾ ਅਤੇ ਲੋਕ ਹੁਣ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਲੈਣ। Amritsar Fastway khabarnama ਲਈ ਰਕੇਸ਼ ਕੁਮਾਰ।